Amritsar ਦੀਆਂ ਟੁੱਟੀਆਂ ਤੇ ਜਰਜਰ ਸੜਕਾਂ ਦੀ ਕਹਾਣੀ ਇਹ ਸੜਕਾਂ ਆਪ ਹੀ ਬਿਆਨ ਕਰ ਰਹੀਆਂ ਨੇ, ਕਿਉਂਕਿ ਬਰਸਾਤ ਤੋਂ ਬਾਅਦ ਅੰਮ੍ਰਿਤਸਰ ਦੀਆਂ ਜ਼ਿਆਦਾਤਰ ਸੜਕਾਂ ਜਿਹੜੀ ਕਿ ਬਹੁਤ ਜ਼ਿਆਦਾ ਟੁੱਟ ਚੁੱਕੀਆਂ ਨੇ ਔਰ ਉਹਨਾਂ ਵਿੱਚ ਬਹੁਤ ਜ਼ਿਆਦਾ ਵੱਡੇ ਵੱਡੇ ਟੋਏ ਪੈ ਚੁੱਕੇ ਨੇ। ਜਦੋਂ ਵਾਹਨ ਚਾਲਕ ਇਹਨਾਂ ਸੜਕਾਂ ਤੋਂ ਲੰਘਦੇ ਨੇ ਤਾਂ ਅਕਸਰ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਸੜਕ ਤੇ ਬਹੁਤ ਜ਼ਿਆਦਾ ਵੱਡੇ ਟੋਏ ਨੇ ਔਰ ਇਹ ਜਿਹੜੇ ਟੋਏ ਨੇ ਹੋਰ ਵੀ ਇਹ ਵੱਡੇ ਹੋਣੇ ਨੇ, ਕਿਉਂਕਿ ਤੁਹਾਨੂੰ ਦਿਖਾ ਦਿੰਦੇ ਹਾਂ ਕੀ ਹਾਲਾਤ ਨੇ ਸੜਕ ਦੇ, ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਸਾਰੀ ਇਹ ਬੱਜਰ ਹੈ, ਇਹ ਸਾਰੀ ਬਾਹਰ ਆ ਚੁੱਕੀ ਹੈ ਤੇ ਜਦੋਂ ਵਾਹਨ ਇੱਥੋਂ ਹੈਵੀ ਵਾਹਨ ਲੰਘਣਗੇ ਤਾਂ ਇਹ ਹੋਰ ਅੰਦਰ ਨੂੰ ਧੱਸੇਗੀ, ਜਿਸ ਤੋਂ ਬਾਅਦ ਇਹ ਹੋਰ ਟੋਏ ਡੂੰਘੇ ਹੋਣਗੇ ਤੇ ਇੱਥੋਂ ਆਵਾਜਾਈ ਬਹੁਤ ਮੁਸ਼ਕਲ ਹੋ ਰਹੀ ਹੈ ਲੋਕਾਂ ਦੀ, ਕਿਉਂਕਿ ਜੇਕਰ ਬਰਸਾਤ ਹੁੰਦੀ ਹੈ ਤਾਂ ਇਹਨਾਂ ਟੋਇਆਂ ਵਿੱਚ ਪਾਣੀ ਭਰ ਜਾਂਦਾ ਹੈ ਤੇ ਆਵਾਜਾਈ ਕਰਦੇ ਜਿਹੜੇ ਲੋਕ ਨੇ, ਵਾਹਨ ਚਾਲਕ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਇਹ ਟੋਇਆ ਕਿੰਨਾ ਕੁ ਜ਼ਿਆਦਾ ਡੂੰਘਾ ਆ ਔਰ ਅਕਸਰ ਇੱਥੇ ਗੱਡੀਆਂ ਦੇ ਐਕਸੀਡੈਂਟ ਹੁੰਦੇ ਨੇ, ਕਿਉਂਕਿ ਇਹ ਸਿਰਫ ਇਸ ਸੜਕ ਦਾ ਹਾਲ ਨਹੀਂ ਹੈ। ਇਹ ਜਿਹੜੀ ਸੜਕ ਹੈ ਇਹ ਇਸਲਾਮਾਬਾਦ ਤੋਂ ਲਾਹੌਰੀ ਗੇਟ ਨੂੰ ਟੱਚ ਕਰਦੀ ਹੈ। ਸਿਰਫ ਇਹੀ ਸੜਕ ਦਾ ਹਾਲ ਨਹੀਂ ਹੈ, ਸ਼ਹਿਰ ਦੀਆਂ ਬਹੁਤ ਸਾਰੀਆਂ ਸੜਕਾਂ ਜਰਜਰ ਹਾਲਤ ਵਿੱਚ ਨੇ, ਟੁੱਟੀਆਂ ਹੋਈਆਂ ਨੇ ਔਰ ਨਗਰ ਨਿਗਮ ਦੀ ਇਹ ਮੁੱਢਲੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣੀਆਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਪਹਿਲ ਕਦਮੀ ਬਣਦੀ ਹੈ, ਕਿਉਂਕਿ ਹਜ਼ਾਰਾਂ ਵਾਹਨ ਚਾਲਕ ਇਹਨਾਂ ਸੜਕਾਂ ਤੋਂ ਗੁਜ਼ਰਦੇ ਨੇ ਤੇ ਹਾਦਸਿਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਜਿਹੜੀਆਂ ਵੀ ਟੁੱਟੀਆਂ ਸੜਕਾਂ ਨੇ ਉਹਨਾਂ ਦੀ ਫੌਰਨ ਮੁਰੰਮਤ ਕਰਵਾਈ ਜਾਵੇ। ਤਾਂ ਇੱਥੇ ਲੋਕ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਭਾਜੀ, ਕਿੰਨੀ ਕੁ ਮੁਸ਼ਕਲ ਆਉਂਦੀ ਹੈ ਲੰਘਣ ਲੱਗੇ?
ਸਰ, ਇੱਥੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾੜਾ ਹਾਲ ਹੈਗਾ। ਇੱਕ ਹੈ ਨਾਈ ਵਾਲੇ ਮੋੜ ਦਾ, ਇੱਕ ਝਬਾਲ ਰੋਡ ਤੇ ਬਹੁਤ ਹੀ ਜ਼ਿਆਦਾ ਇੰਨੀਆਂ ਸੜਕਾਂ ਟੁੱਟੀਆਂ ਨਾ, ਕੋਈ ਰੋਜ਼ ਕੋਈ ਨਾ ਕੋਈ ਇੱਥੇ ਗੱਡੀ ਪਲਟੀ ਹੁੰਦੀ ਆ। ਦੋ ਵਾਰੀ ਇੱਥੇ ਮੇਰੀ ਗੱਡੀ ਪਲਟੀ ਆ, ਬੱਚਾ ਨਾਲ ਹੁੰਦਾ ਮੇਰੇ, ਠੀਕ ਹੈ। ਇਹ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੈ। ਇਹਨਾਂ ਸਰਕਾਰ ਨੂੰ ਚਾਹੀਦਾ ਵਾ ਕਿ ਇੱਥੇ ਸੜਕਾਂ ਸਹੀ ਕਰਨ।
ਬਿਲਕੁਲ।
ਇੱਥੇ ਭਾਈ ਕੋਈ ਨਾ ਕੋਈ ਆ ਕੇ ਡਿੱਗਾ। ਹੁਣ ਤੁਸੀਂ ਖਲੋਤੇ ਨਾ ਵੇਖ ਲਿਓ, ਥੋੜ੍ਹੀ ਦੇਰ ਤੱਕ ਕੋਈ ਨਾ ਕੋਈ ਆ ਕੇ ਇੱਥੇ ਡਿੱਗਾ ਹੋਏਗਾ, ਕੋਈ ਨਾ ਕੋਈ ਗੱਡੀ ਵੱਜੀ ਹੋਏਗੀ ਇੱਥੇ।
ਮੈਮ, ਕਿੰਨੀ ਕੁ ਮੁਸ਼ਕਲ ਹੈ ਜੀ ਜਦੋਂ ਇੱਥੋਂ ਲੰਘਦੇ ਹੋ?
ਸਰ, ਕਾਫੀ ਜ਼ਿਆਦਾ ਹੋ ਜਾਂਦੀ ਹੈ, ਬੱਚੇ ਨੂੰ ਫੜੀਦਾ ਹੈ ਤੇ ਕਦੇ ਬੈਟਰੀ ਪਲਟਣ ਦਾ ਵੀ ਡਰ ਹੁੰਦਾ ਕਾਫੀ।
ਇਹ ਸੜਕਾਂ ਸਹੀ ਹੋਣੀਆਂ ਚਾਹੀਦੀਆਂ।
ਸਹੀ ਹੋਣੀਆਂ ਚਾਹੀਦੀਆਂ, ਹਰ ਇੱਕ ਬੱਚੇ ਨੇ ਵੀ ਲੰਘਣਾ, ਸਿਆਣੇ ਨੇ ਵੀ ਲੰਘਣਾ ਵਾ, ਸਹੀ ਕਰਾਉਣੀਆਂ ਚਾਹੀਦੀਆਂ।
ਇਹ ਬਰਸਾਤ ਕਰਕੇ ਸਮਝਦੇ ਵੀ ਟੁੱਟਦੀਆਂ ਸੜਕਾਂ ਇੰਨੀਆਂ ਜ਼ਿਆਦਾ।
ਹਾਂਜੀ।
ਆਂਦੇ ਆ, ਲੇਪਾ ਪੋਚੀ ਕਰਕੇ ਚੱਲ ਜਾਂਦੇ ਆ।
ਹਾਂਜੀ,
ਆਂਦੇ ਆ, ਲੇਪਾ ਪੋਚੀ ਕਰਕੇ ਚੱਲ ਜਾਂਦੇ। ਜਿੱਥੇ ਟੋਇਆ ਹੈਗਾ ਉੱਥੇ ਭਰ ਕੇ ਚੱਲ ਜਾਂਦੇ, ਟੋਇਆ ਹੈਗਾ ਭਰ ਕੇ। ਇਹ ਨਹੀਂ ਕਰਦੇ ਕਿ ਸੜਕ ਦੁਬਾਰਾ ਬਣੇ। ਅਸੀਂ ਤਾਂ ਇਹੋ ਹੀ ਚਾਹੁੰਦੇ ਕਿ ਦੁਬਾਰਾ ਸੜਕਾਂ ਬਣਨੀਆਂ ਚਾਹੀਦੀਆਂ। ਸਰ, ਤੁਸੀਂ ਇੱਥੇ ਦੇਖਣਾ, ਝਬਾਲ ਰੋਡ ਤੇ ਜਾ ਕੇ ਵੇਖੋ, ਉੱਥੇ ਵੀ ਕੋਈ ਨਾ ਕੋਈ ਡੇਲੀ ਕੋਈ ਨਾ ਕੋਈ ਗੱਡੀ ਪਲਟੀ ਹੀ ਹੁੰਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਗੱਡੀ ਕੋਈ ਨਾ ਕੋਈ ਜਿਹੜੀ ਕਿ ਇੱਥੇ ਉਹ ਐਕਸੀਡੈਂਟ ਹੋ ਜਾਂਦਾ ਗੱਡੀ ਦਾ, ਕਿਉਂਕਿ ਬਹੁਤ ਵੱਡੇ ਟੋਏ ਨੇ ਔਰ ਇਹਨਾਂ ਦੀ ਮੁਰੰਮਤ ਵੀ ਜਿਹੜੀ ਕਿ ਉਹ ਬਹੁਤ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ ਤਾਂ ਜੋ ਇਹ ਮੁੜ ਤੋਂ ਨਾ ਟੁੱਟਣ, ਕਿਉਂਕਿ ਬਹੁਤ ਜ਼ਿਆਦਾ ਜਰਜਰ ਹਾਲਤ ਵਿੱਚ ਨੇ ਸੜਕਾਂ ਅੰਮ੍ਰਿਤਸਰ ਦੀਆਂ, ਜਿੱਥੋਂ ਕਿ ਹਜ਼ਾਰਾਂ ਵਾਹਨ ਚਾਲਕ ਰੋਜ਼ ਲੰਘਦੇ ਨੇ ਔਰ ਜਦੋਂ ਆਵਾਜਾਈ ਹੁੰਦੀ ਲੋਕਾਂ ਦੀ ਤਾਂ ਲੋਕੀ ਹਾਦਸਿਆਂ ਦਾ ਵੀ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਇਹ ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ ਔਰ ਇੰਨੀ ਜ਼ਿਆਦਾ ਜਰਜਰ ਹਾਲਤ ਵਿੱਚ ਸੜਕ ਆ, ਇੱਥੋਂ ਲੰਘਣਾ ਕਿੰਨਾ ਔਖਾ ਹੁੰਦਾ ਹੈ, ਲੋਕਾਂ ਨੇ ਖੁਦ ਆਪਣੀ ਜ਼ੁਬਾਨੀ ਦੱਸਿਆ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇੱਥੇ ਵੱਡੇ ਵੱਡੇ ਟੋਏ ਨੇ ਔਰ ਤੁਹਾਨੂੰ ਦਿਖਾ ਦਿੰਦੇ ਹਾਂ ਇਹ ਹਾਲਾਤ ਕੀ ਨੇ ਇਸ ਸੜਕਾਂ ਦੇ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਮਾੜੀ ਹਾਲਤ ਵਿੱਚ ਹੈ, ਕਿਉਂਕਿ ਜੇਕਰ ਇੱਥੋਂ ਵਾਹਨ ਇਸੇ ਤਰ੍ਹਾਂ ਹੀ ਲੰਘਦੇ ਰਹੇ ਤਾਂ ਇਹ ਟੋਏ ਹੋਰ ਡੂੰਘੇ ਹੋ ਜਾਣਗੇ, ਤਾਂ ਇੱਥੋਂ ਲੰਘਣਾ ਜਿਹੜਾ ਕਿ ਕਿਸੇ ਵੀ ਵੱਡੇ ਖਤਰੇ ਤੋਂ ਖਾਲੀ ਨਹੀਂ ਹੈ। ਇਸ ਲਈ ਨਗਰ ਨਿਗਮ ਨੂੰ ਚਾਹੀਦਾ ਹੈ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਉਹਨਾਂ ਸੜਕਾਂ ਦੀ ਫੌਰੀ ਮੁਰੰਮਤ ਕਰਵਾਈ ਜਾਵੇ, ਤਾਂ ਜੋ ਜਿਹੜੇ ਵਾਹਨ ਚਾਲਕ ਨੇ ਇੱਥੋਂ ਲੰਘਦੇ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦੁਸ਼ਵਾਰੀ ਨਾ ਹੋਵੇ ਅਤੇ ਉਹ ਆਪਣੀ ਮੰਜ਼ਿਲ ਵੱਲ ਬਿਨਾਂ ਕਿਸੇ ਖਤਰੇ ਤੋਂ ਆ ਜਾ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar. Amritsar ਦੀਆਂ ਟੁੱਟੀਆਂ ਤੇ ਜਰਜਰ ਸੜਕਾਂ ਦੀ ਕਹਾਣੀ ਇਹ ਸੜਕਾਂ ਆਪ ਹੀ ਬਿਆਨ ਕਰ ਰਹੀਆਂ ਨੇ, ਕਿਉਂਕਿ ਬਰਸਾਤ ਤੋਂ ਬਾਅਦ ਅੰਮ੍ਰਿਤਸਰ ਦੀਆਂ ਜ਼ਿਆਦਾਤਰ ਸੜਕਾਂ ਜਿਹੜੀ ਕਿ ਬਹੁਤ ਜ਼ਿਆਦਾ ਟੁੱਟ ਚੁੱਕੀਆਂ ਨੇ ਔਰ ਉਹਨਾਂ ਵਿੱਚ ਬਹੁਤ ਜ਼ਿਆਦਾ ਵੱਡੇ ਵੱਡੇ ਟੋਏ ਪੈ ਚੁੱਕੇ ਨੇ। ਜਦੋਂ ਵਾਹਨ ਚਾਲਕ ਇਹਨਾਂ ਸੜਕਾਂ ਤੋਂ ਲੰਘਦੇ ਨੇ ਤਾਂ ਅਕਸਰ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਸੜਕ ਤੇ ਬਹੁਤ ਜ਼ਿਆਦਾ ਵੱਡੇ ਟੋਏ ਨੇ ਔਰ ਇਹ ਜਿਹੜੇ ਟੋਏ ਨੇ ਹੋਰ ਵੀ ਇਹ ਵੱਡੇ ਹੋਣੇ ਨੇ, ਕਿਉਂਕਿ ਤੁਹਾਨੂੰ ਦਿਖਾ ਦਿੰਦੇ ਹਾਂ ਕੀ ਹਾਲਾਤ ਨੇ ਸੜਕ ਦੇ, ਕਿਉਂਕਿ ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਸਾਰੀ ਇਹ ਬੱਜਰ ਹੈ ਇਹ ਸਾਰੀ ਬਾਹਰ ਆ ਚੁੱਕੀ ਹੈ ਤੇ ਜਦੋਂ ਵਾਹਨ ਇੱਥੋਂ ਹੈਵੀ ਵਾਹਨ ਲੰਘਣਗੇ ਤਾਂ ਇਹ ਹੋਰ ਅੰਦਰ ਨੂੰ ਧੱਸੇਗੀ, ਜਿਸ ਤੋਂ ਬਾਅਦ ਇਹ ਹੋਰ ਟੋਏ ਡੂੰਘੇ ਹੋਣਗੇ ਤੇ ਇੱਥੋਂ ਆਵਾਜਾਈ ਬਹੁਤ ਮੁਸ਼ਕਲ ਹੋ ਰਹੀ ਹੈ ਲੋਕਾਂ ਦੀ, ਕਿਉਂਕਿ ਜੇਕਰ ਬਰਸਾਤ ਹੁੰਦੀ ਹੈ ਤਾਂ ਇਹਨਾਂ ਟੋਇਆਂ ਵਿੱਚ ਪਾਣੀ ਭਰ ਜਾਂਦਾ ਹੈ ਤੇ ਆਵਾਜਾਈ ਕਰਦੇ ਜਿਹੜੇ ਲੋਕ ਨੇ, ਵਾਹਨ ਚਾਲਕ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਇਹ ਟੋਇਆ ਕਿੰਨਾ ਕੁ ਜ਼ਿਆਦਾ ਡੂੰਘਾ ਆ ਔਰ ਅਕਸਰ ਇੱਥੇ ਗੱਡੀਆਂ ਦੇ ਐਕਸੀਡੈਂਟ ਹੁੰਦੇ ਨੇ, ਕਿਉਂਕਿ ਇਹ ਸਿਰਫ ਇਸ ਸੜਕ ਦਾ ਹਾਲ ਨਹੀਂ ਹੈ। ਇਹ ਜਿਹੜੀ ਸੜਕ ਹੈ ਇਹ ਇਸਲਾਮਾਬਾਦ ਤੋਂ ਲਾਹੌਰੀ ਗੇਟ ਨੂੰ ਟੱਚ ਕਰਦੀ ਹੈ। ਸਿਰਫ ਇਹੀ ਸੜਕ ਦਾ ਹਾਲ ਨਹੀਂ ਹੈ, ਸ਼ਹਿਰ ਦੀਆਂ ਬਹੁਤ ਸਾਰੀਆਂ ਸੜਕਾਂ ਜਰਜਰ ਹਾਲਤ ਵਿੱਚ ਨੇ, ਟੁੱਟੀਆਂ ਹੋਈਆਂ ਨੇ ਔਰ ਨਗਰ ਨਿਗਮ ਦੀ ਇਹ ਮੁੱਢਲੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣੀਆਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਪਹਿਲ ਕਦਮੀ ਬਣਦੀ ਹੈ, ਕਿਉਂਕਿ ਹਜ਼ਾਰਾਂ ਵਾਹਨ ਚਾਲਕ ਇਹਨਾਂ ਸੜਕਾਂ ਤੋਂ ਗੁਜ਼ਰਦੇ ਨੇ ਤੇ ਹਾਦਸਿਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਇਸ ਕਰਕੇ ਨਗਰ ਨਿਗਮ ਨੂੰ ਚਾਹੀਦਾ ਹੈ ਜਿਹੜੀਆਂ ਵੀ ਟੁੱਟੀਆਂ ਸੜਕਾਂ ਨੇ ਉਹਨਾਂ ਦੀ ਫੌਰਨ ਮੁਰੰਮਤ ਕਰਵਾਈ ਜਾਵੇ। ਤਾਂ ਇੱਥੇ ਲੋਕ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਭਾਜੀ, ਕਿੰਨੀ ਕੁ ਮੁਸ਼ਕਲ ਆਉਂਦੀ ਹੈ ਲੰਘਣ?
ਬਹੁਤ ਜ਼ਿਆਦਾ ਮਾੜਾ ਹਾਲ ਹੈਗਾ। ਇੱਕ ਹੈ ਨਾਈ ਵਾਲੇ ਮੋੜ ਦਾ, ਇੱਕ ਝਬਾਲ ਰੋਡ ਤੇ ਬਹੁਤ ਹੀ ਜ਼ਿਆਦਾ ਇੰਨੀਆਂ ਸੜਕਾਂ ਟੁੱਟੀਆਂ ਨਾ, ਕੋਈ ਰੋਜ਼ ਕੋਈ ਨਾ ਕੋਈ ਇੱਥੇ ਗੱਡੀ ਪਲਟੀ ਹੁੰਦੀ ਆ। ਦੋ ਵਾਰੀ ਇੱਥੇ ਮੇਰੀ ਗੱਡੀ ਪਲਟੀ ਆ, ਬੱਚਾ ਨਾਲ ਹੁੰਦਾ ਮੇਰੇ, ਠੀਕ ਹੈ। ਇਹ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੈ। ਇਹਨਾਂ ਸਰਕਾਰ ਨੂੰ ਚਾਹੀਦਾ ਵਾ ਕਿ ਇੱਥੇ ਸੜਕਾਂ ਸਹੀ ਕਰਨ। ਇੱਥੇ ਭਾਈ ਕੋਈ ਨਾ ਕੋਈ ਆ ਕੇ ਡਿੱਗਾ। ਹੁਣ ਤੁਸੀਂ ਖਲੋਤੇ ਨਾ ਵੇਖ ਲਿਓ, ਥੋੜ੍ਹੀ ਦੇਰ ਤੱਕ ਕੋਈ ਨਾ ਕੋਈ ਆ ਕੇ ਇੱਥੇ ਡਿੱਗਾ ਹੋਏਗਾ, ਕੋਈ ਨਾ ਕੋਈ ਗੱਡੀ ਵੱਜੀ ਹੋਏਗੀ ਇੱਥੇ।
ਮੈਮ, ਕਿੰਨੀ ਕੁ ਮੁਸ਼ਕਲ ਹੈ ਜੀ ਜਦੋਂ ਇੱਥੋਂ ਲੰਘਦੇ ਹੋ?
ਸਰ, ਕਾਫੀ ਜ਼ਿਆਦਾ ਹੋ ਜਾਂਦੀ ਹੈ, ਬੱਚੇ ਨੂੰ ਫੜੀਦਾ ਹੈ ਤੇ ਕਦੇ ਬੈਟਰੀ ਪਲਟਣ ਦਾ ਵੀ ਡਰ ਹੁੰਦਾ ਕਾਫੀ।
ਇਹ ਸੜਕਾਂ ਸਹੀ ਹੋਣੀਆਂ ਚਾਹੀਦੀਆਂ।
ਸਹੀ ਹੋਣੀਆਂ ਚਾਹੀਦੀਆਂ, ਹਰ ਇੱਕ ਬੱਚੇ ਨੇ ਵੀ ਲੰਘਣਾ, ਸਿਆਣੇ ਨੇ ਵੀ ਲੰਘਣਾ ਵਾ, ਸਹੀ ਕਰਾਉਣੀਆਂ ਚਾਹੀਦੀਆਂ।
ਇਹ ਬਰਸਾਤ ਕਰਕੇ ਸਮਝਦੇ ਵੀ ਟੁੱਟਦੀਆਂ ਸੜਕਾਂ ਇੰਨੀਆਂ ਜ਼ਿਆਦਾ?
ਹਾਂਜੀ।
ਆਉਂਦੇ ਆ, ਲੇਪਾ ਪੋਚੀ ਕਰਕੇ ਚੱਲ ਜਾਂਦੇ ਆ।
ਹਾਂਜੀ।
ਆਂਦੇ ਆ, ਲੇਪਾ ਪੋਚੀ ਕਰਕੇ ਚੱਲ ਜਾਂਦੇ। ਇੱਥੇ ਟੋਇਆ ਹੈਗਾ, ਉੱਥੇ ਭਰ ਕੇ ਚੱਲ ਜਾਂਦੇ, ਟੋਇਆ ਹੈਗਾ ਭਰ ਕੇ। ਇਹ ਨਹੀਂ ਕਰਦੇ ਕਿ ਸੜਕ ਦੁਬਾਰਾ ਬਣੇ। ਅਸੀਂ ਤਾਂ ਇਹੋ ਹੀ ਚਾਹੁੰਦੇ ਕਿ ਦੁਬਾਰਾ ਸੜਕਾਂ ਬਣਨੀਆਂ ਚਾਹੀਦੀਆਂ। ਸਰ, ਤੁਸੀਂ ਇੱਥੇ ਦੇਖਣਾ, ਝਬਾਲ ਰੋਡ ਤੇ ਜਾ ਕੇ ਵੇਖੋ, ਉੱਥੇ ਵੀ ਕੋਈ ਨਾ ਕੋਈ ਡੇਲੀ ਕੋਈ ਨਾ ਕੋਈ ਗੱਡੀ ਪਲਟੀ ਹੀ ਹੁੰਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਗੱਡੀ ਕੋਈ ਨਾ ਕੋਈ ਜਿਹੜੀ ਕਿ ਇੱਥੇ ਉਹ ਐਕਸੀਡੈਂਟ ਹੋ ਜਾਂਦਾ ਗੱਡੀ ਦਾ, ਕਿਉਂਕਿ ਬਹੁਤ ਵੱਡੇ ਟੋਏ ਨੇ ਔਰ ਇਹਨਾਂ ਦੀ ਮੁਰੰਮਤ ਵੀ ਜਿਹੜੀ ਕਿ ਉਹ ਬਹੁਤ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ ਤਾਂ ਜੋ ਇਹ ਮੁੜ ਤੋਂ ਨਾ ਟੁੱਟਣ, ਕਿਉਂਕਿ ਬਹੁਤ ਜ਼ਿਆਦਾ ਜਰਜਰ ਹਾਲਤ ਵਿੱਚ ਨੇ ਸੜਕਾਂ ਅੰਮ੍ਰਿਤਸਰ ਦੀਆਂ, ਜਿੱਥੋਂ ਕਿ ਹਜ਼ਾਰਾਂ ਵਾਹਨ ਚਾਲਕ ਰੋਜ਼ ਲੰਘਦੇ ਨੇ ਔਰ ਜਦੋਂ ਆਵਾਜਾਈ ਹੁੰਦੀ ਲੋਕਾਂ ਦੀ ਤਾਂ ਲੋਕੀ ਹਾਦਸਿਆਂ ਦਾ ਵੀ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਇਹ ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ ਔਰ ਇੰਨੀ ਜ਼ਿਆਦਾ ਜਰਜਰ ਹਾਲਤ ਵਿੱਚ ਸੜਕ ਆ, ਇੱਥੋਂ ਲੰਘਣਾ ਕਿੰਨਾ ਔਖਾ ਹੁੰਦਾ ਹੈ, ਲੋਕਾਂ ਨੇ ਖੁਦ ਆਪਣੀ ਜ਼ੁਬਾਨੀ ਦੱਸਿਆ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇੱਥੇ ਵੱਡੇ ਵੱਡੇ ਟੋਏ ਨੇ ਔਰ ਤੁਹਾਨੂੰ ਦਿਖਾ ਦਿੰਦੇ ਹਾਂ ਇਹ ਹਾਲਾਤ ਕੀ ਨੇ ਇਸ ਸੜਕਾਂ ਦੇ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਮਾੜੀ ਹਾਲਤ ਵਿੱਚ ਹੈ, ਕਿਉਂਕਿ ਜੇਕਰ ਇੱਥੋਂ ਵਾਹਨ ਇਸੇ ਤਰ੍ਹਾਂ ਹੀ ਲੰਘਦੇ ਰਹੇ ਤਾਂ ਇਹ ਟੋਏ ਹੋਰ ਡੂੰਘੇ ਹੋ ਜਾਣਗੇ, ਤਾਂ ਇੱਥੋਂ ਲੰਘਣਾ ਜਿਹੜਾ ਕਿ ਕਿਸੇ ਵੀ ਵੱਡੇ ਖਤਰੇ ਤੋਂ ਖਾਲੀ ਨਹੀਂ ਹੈ। ਇਸ ਲਈ ਨਗਰ ਨਿਗਮ ਨੂੰ ਚਾਹੀਦਾ ਹੈ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਉਹਨਾਂ ਸੜਕਾਂ ਦੀ ਫੌਰੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਜਿਹੜੇ ਵਾਹਨ ਚਾਲਕ ਨੇ ਇੱਥੋਂ ਲੰਘਦੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦੁਸ਼ਵਾਰੀ ਨਾ ਹੋਵੇ ਅਤੇ ਉਹ ਆਪਣੀ ਮੰਜ਼ਿਲ ਵੱਲ ਬਿਨਾਂ ਕਿਸੇ ਖਤਰੇ ਤੋਂ ਆ ਜਾ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।